ਜੀ ਮੰਗਾ ਕਰ ਦੇਵੀਂ ਪੂਰੀਆਂ। ਤੇਰੇ ਚਰਨ ਕਮਲ ਚੋਂ ਮੰਗਾ, ਜੀ ਮੰਗਾ ਕਰ ਦੇਵੀਂ ਪੂਰੀਆਂ। ਚਰਨ ਕਮਲ ਦੀ ਤੂੜੀ ਹੀ ਬਖਸ਼ੋ, ਚਰਨ ਕਮਲ ਦੀ ਤੂੜੀ ਹੀ ਬਖਸ਼ੋ, ਭਜਨ ਕਰਨ ਦਾ ਮੂੜ ਹੀ ਬਖਸ਼ੋ, ਭਜਨ ਕਰਨ ਦਾ ਮੂੜ ਹੀ ਬਖਸ਼ੋ। ਮਾੜੇ ਕਰਮ ਕਰਨ ਤੋਂ ਮੈਂ ਸੰਗਾ, ਜੀ ਮੰਗਾ ਕਰ ਦੇਵੀਂ ਪੂਰੀਆਂ। ਤੇਰੇ ਚਰਨ ਕਮਲ ਚੋਂ ਮੰਗਾ, ਜੀ ਮੰਗਾ ਕਰ ਦੇਵੀਂ ਪੂਰੀਆਂ। ਸਾਧ ਸੰਗਤ ਦਾ ਦਾਸ ਹੋਵਾਂ, ਸਾਧ ਸੰਗਤ ਦਾ ਦਾਸ ਹੋਵਾਂ, ਚਰਨ ਪਰਸ ਮਨ ਮਲ ਮਲ ਧੋਵਾਂ, ਚਰਨ ਪਰਸ ਮਨ ਮਲ ਮਲ ਧੋਵਾਂ। ਵਿੱਚ ਨਾਮ ਦੇ ਰੰਗਨ ਰੰਗਾ, ਜੀ ਮੰਗਾ ਕਰ ਦੇਵੀਂ ਪੂਰੀਆਂ। ਤੇਰੇ ਚਰਨ ਕਮਲ ਚੋਂ ਮੰਗਾ, ਜੀ ਮੰਗਾ ਕਰ ਦੇਵੀਂ ਪੂਰੀਆਂ। ਘੜੀ ਘੜੀ ਪਲ ਪਲ ਨਾਮ ਨਾ ਬਿਸਰੇ, ਘੜੀ ਘੜੀ ਪਲ ਪਲ ਨਾਮ ਨਾ ਬਿਸਰੇ। ਤੇਰੇ ਇੱਕ ਦਰ ਬਾਝੋਂ ਮੰਗਾ ਮੈਂ ਕਿਸਰੇ, ਤੇਰੇ ਇੱਕ ਦਰ ਬਾਝੋਂ ਮੰਗਾ ਮੈਂ ਕਿਸਰੇ। ਮੇਰੇ ਮਨ ਦੀਆਂ ਸੁਣ ਲੈ ਤਰੰਗਾਂ, ਜੀ ਮੰਗਾ ਕਰ ਦੇਵੀਂ ਪੂਰੀਆਂ। ਤੇਰੇ ਚਰਨ ਕਮਲ ਚੋਂ ਮੰਗਾ, ਜੀ ਮੰਗਾ ਕਰ ਦੇਵੀਂ ਪੂਰੀਆਂ। ਮੇਰੇ ਵਿੱਚ ਤੇਰਾ ਘਰ, ਕਰ ਲੁਕਾਇਆ ਕਾਨੂੰ, ਮੇਰੇ ਵਿੱਚ ਤੇਰਾ ਘਰ, ਕਰ ਲੁਕਾਇਆ ਕਾਨੂੰ। ਅੱਖੀਆਂ ਵਿੱਚ ਪਰਦਾ ਲਾ ਕੇ ਬਾਹਰ ਬਿਠਾਇਆ ਕਾਨੂੰ, ਅੱਖੀਆਂ ਵਿੱਚ ਪਰਦਾ ਲਾ ਕੇ ਬਾਹਰ ਬਿਠਾਇਆ ਕਾਨੂੰ। ਵਿੱਚੋਂ ਖੋਲ ਦਰਵਾਜ਼ਾ ਮੈਂ ਵੀ ਲੰਘਾਂ, ਜੀ ਮੰਗਾ ਕਰ ਦੇਵੀਂ ਪੂਰੀਆਂ। ਤੇਰੇ ਚਰਨ ਕਮਲ ਚੋਂ ਮੰਗਾ, ਜੀ ਮੰਗਾ ਕਰ ਦੇਵੀਂ ਪੂਰੀਆਂ।
ਤੇਰੇ ਦਰਬਾਰ ਕਹਿੰਦੇ ਅੰਮ੍ਰਿਤ ਸਾਜਾ, ਤੇਰੇ ਦਰਬਾਰ ਕਹਿੰਦੇ ਅੰਮ੍ਰਿਤ ਸਾਜਾ। ਮਿਲਦਾ ਹੈ ਉਹਨੂੰ ਵਿੱਚੋਂ ਖੁੱਲੇ ਦਰਵਾਜ਼ਾ, ਮਿਲਦਾ ਹੈ ਉਹਨੂੰ ਵਿੱਚੋਂ ਖੁੱਲੇ ਦਰਵਾਜ਼ਾ। ਬਹੁਤੇ ਮਰ ਜਾਂਦੇ ਪੀ ਪੀ ਭੰਗਾਂ, ਜੀ Manga Kar Devi Puriya. ਤੇਰੇ ਚਰਨ ਕਮਲ ਚੋਂ ਮੰਗਾਂ, ਜੀ Manga Kar Devi Puriya. ਧੀਆਂ ਨਾ ਪੁੱਤਰ ਮੰਗਾਂ, ਤੇਰਾ ਦੀਦਾਰ ਮੰਗਾਂ। ਧੀਆਂ ਨਾ ਪੁੱਤਰ ਮੰਗਾਂ, ਤੇਰਾ ਦੀਦਾਰ ਮੰਗਾਂ। ਸਭ ਨਾਲੋਂ ਉੱਚਾ ਸੁੱਚਾ ਤੇਰਾ ਪਿਆਰ ਮੰਗਾਂ। ਸਭ ਨਾਲੋਂ ਉੱਚਾ ਸੁੱਚਾ ਤੇਰਾ ਪਿਆਰ ਮੰਗਾਂ। ਰਵਾਂ ਆਦ ਅੰਤ ਤੇਰੇ ਸੰਗਾਂ, ਜੀ Manga Kar Devi Puriya. ਤੇਰੇ ਚਰਨ ਕਮਲ ਚੋਂ ਮੰਗਾਂ, ਜੀ Manga Kar Devi Puriya, ਜੀ Manga Kar Devi Puriya.